ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਝੋਨੇ ਦੀ ਪਰਾਲੀ ਦਾ ਜਿਹੜਾ ਮੁੱਦਾ ਹਮੇਸ਼ਾ ਮੁੱਦਾ ਬਣਿਆ ਰਹਿੰਦਾ ਹੈਗਾ, ਕਿਉਂਕਿ ਜਿਹੜੀ ਝੋਨੇ ਦੀ ਪਰਾਲੀ ਹੈਗੀ ਇਸ ਨੂੰ ਕਿਸਾਨਾਂ ਵੱਲੋਂ ਅੱਗ ਲਾਈ ਜਾਂਦੀ ਹੈ ਤੇ ਬਹੁਤ ਜ਼ਿਆਦਾ ਪ੍ਰਦੂਸ਼ਣ ਵੀ ਫੈਲਦਾ। ਇਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਸਮੇਂ-ਸਮੇਂ ਤੇ ਜਿਹੜੇ ਪ੍ਰਬੰਧ ਕੀਤੇ ਜਾਂਦੇ ਹੈਗੇ, ਪਰ ਫਿਰ ਵੀ ਕਿਸਾਨ ਅੱਗ ਲਾਉਣੋਂ ਨਹੀਂ ਟਲਦੇ, ਜਿਸ ਨਾਲ ਕਿ ਬਹੁਤ ਵੱਡਾ ਨੁਕਸਾਨ ਹੁੰਦਾ ਹੈਗਾ। ਇਸ ਵਾਰ ਵੀ ਜਿਹੜਾ ਪ੍ਰਸ਼ਾਸਨ ਵੱਲੋਂ ਬਹੁਤ ਉਪਰਾਲੇ ਕੀਤੇ ਗਏ। ਸਾਡੇ ਨਾਲ ਡਿਪਟੀ ਕਮਿਸ਼ਨਰ ਸ਼੍ਰੀ ਸ਼ੌਕਤ ਅਹਿਮਦ ਪਰੇ ਜੁੜੇ ਹੈ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਝੋਨੇ ਦੀ ਪਰਾਲੀ ਦਾ ਮੁੱਦਾ ਜਿਹੜਾ ਹੈ ਹਮੇਸ਼ਾ ਹੀ ਰਹਿੰਦਾ ਤੇ ਹੁਣ ਫਿਰ ਸਿਰ ਤੇ ਹੈ ਜਿਹੜੀ ਝੋਨੇ ਦੀ ਪਰਾਲੀ ਆ ਰਹੀ ਹੈਗੀ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਦੇਖ, ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੇ ਹੈਗੇ ਆ ਸਖਤ ਆਦੇਸ਼ ਹੋਏ ਨੇ ਤੇ ਸੀ ਏ ਕਿਊ ਐਮ ਜਿਹੜੀ ਆਪਣੀ ਏਅਰ ਕੁਆਲਿਟੀ ਨੂੰ ਮੋਨੀਟਰ ਕਰਦੀ ਹੈ, ਇੱਕ ਕਮਿਸ਼ਨ ਹੈਗਾ, ਉਹ ਵੀ ਬਿਲਕੁਲ ਸਖਤ ਹੈ ਇਸ ਵਾਰ ਕਿ ਜਿਹੜਾ ਹੈਗਾ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ ਹੈ ਤੇ ਆਪਾਂ ਇਨਸੀਡੈਂਟਸ ਨੂੰ ਜ਼ੀਰੋ ਕਰਨ ਦੀ ਕੋਸ਼ਿਸ਼ ਕਰਨੀ ਹੈਗੀ ਹੈ। ਤੇ ਇਹਦੇ ਵਾਸਤੇ ਆਪਾਂ ਹਰ ਇੱਕ ਪਿੰਡ ਵਿੱਚ ਇੱਕ ਨੋਡਲ ਆਫੀਸਰ ਲਾਇਆ ਹੈ, ਦਸ ਇੱਕ ਪਿੰਡਾਂ ਤੇ ਇੱਕ ਇੱਕ ਕਲਸਟਰ ਆਫੀਸਰ ਹੈ ਤੇ ਆਪਾਂ ਸੜਸਠ ਸੜਸਠ ਜਿਹੜੇ ਆਪਣੇ ਪਿੰਡ ਨੇ, ਜਿਹੜੇ ਹੌਟਸਪੌਟ ਪਿੰਡ ਨੇ, ਜਿਨ੍ਹਾਂ ਦੇ ਵਿੱਚ ਪੰਦਰਾਂ ਤੋਂ ਵੱਧ ਇਨਸੀਡੈਂਟਸ ਪਿਛਲੀ ਵਾਰੀ ਹੋਏ ਸੀਗੇ, ਉਹਦੇ ਵਾਸਤੇ ਇੱਕ ਇੱਕ ਗੈਜ਼ਟਡ ਆਫੀਸਰ ਜਿਹੜਾ ਹੈਗਾ ਉਹ ਵੀ ਨਿਯੁਕਤ ਕੀਤਾ ਹੈ। ਹਰ ਇੱਕ ਪਿੰਡ ਦੇ ਜਿੰਨੇ ਵੀ ਕਿਸਾਨਾਂ ਦੀ ਲਿਸਟ ਹੈ ਉਹ ਆਪਾਂ ਆਪਣਾ ਨੋਡਲ ਆਫੀਸਰ ਨੂੰ ਦਿੱਤੀ ਹੋਈ ਹੈ, ਉਹ ਇੱਕ ਇੱਕ ਕਰਕੇ ਸਾਰਿਆਂ ਨੂੰ ਫੋਨ ਕਰਕੇ ਗਾਈਡ ਕਰ ਰਿਹਾ ਹੈ ਤੇ ਲੋਕਲ ਲੈਵਲ ਤੇ ਜਾ ਕੇ ਉਹਨਾਂ ਦੇ ਨਾਲ ਮੀਟਿੰਗਸ ਵੀ ਕਰ ਰਿਹਾ ਹੈ। ਤੇ ਨਾਲ ਹੀ ਜਿਹੜੇ ਮਸ਼ੀਨ ਓਨਰਸ ਨੇ ਹਰ ਇੱਕ ਪਿੰਡ ਵਿੱਚ, ਜਿਨ੍ਹਾਂ ਦੇ ਕੋਲ ਮਸ਼ੀਨਰੀ ਅਵੇਲੇਬਲ ਹੈਗੀ, ਉਹਨਾਂ ਦੀ ਵੀ ਲਿਸਟ ਆਪਾਂ ਨੋਡਲ ਆਫੀਸਰ ਨੂੰ ਦਿੱਤੀ ਹੋਈ ਹੈ ਕਿ ਉਹ ਉੱਥੇ ਸਾਂਝੀ ਥਾਵਾਂ ਤੇ ਉਹਨਾਂ ਨੂੰ ਚਸਪਾਂ ਵੀ ਕਰ ਦੇਵੇ ਤੇ ਜੇ ਕੋਈ ਕਿਸਾਨ ਉਹਨਾਂ ਨੂੰ ਫੋਨ ਕਰਦਾ ਇਹਦੇ ਬਾਰੇ ਕਿ ਉਹਨਾਂ ਨੂੰ ਮਸ਼ੀਨਰੀ ਦੀ ਲੋੜ ਹੈ ਤਾਂ ਉਹਨਾਂ ਨੂੰ ਮਸ਼ੀਨਰੀ ਵੀ ਪ੍ਰੋਵਾਈਡ ਕਰ ਸਕੇ। ਇਹਦੇ ਨਾਲ ਨਾਲ ਮੈਂ ਲਗਭਗ ਤਿੰਨ ਚਾਰ ਜੋ ਮੇਨ ਕਿਸਾਨ ਯੂਨੀਅਨਸ ਨੇ ਉਹਨਾਂ ਦੇ ਨਾਲ ਵੀ ਮੀਟਿੰਗ ਕੀਤੀ ਹੈ। ਉਹਨਾਂ ਦਾ ਵੀ ਬਿਲਕੁਲ ਸਹੀ ਰੁਝਾਨ ਹੈ ਕਿ ਇਸ ਵਾਰ ਆਪਾਂ ਜਿਹੜਾ ਹੈਗਾ ਕੋਸ਼ਿਸ਼ ਇਹੀ ਕਰਨੀ ਹੈ ਕਿ ਜਿਹਦੇ ਕੋਲ ਮਸ਼ੀਨਰੀ ਅਵੇਲੇਬਲ ਹੋ ਜਾਂਦੀ ਹੈ ਤਾਂ ਪਰਾਲੀ ਨੂੰ ਅੱਗ ਨਾ ਲਾਏ। ਤੇ ਸਾਡੇ ਕੋਲ ਮਸ਼ੀਨਰੀ ਸਫੀਸ਼ੀਐਂਟ ਹੈ, ਲਗਭਗ ਚਾਰ ਹਜ਼ਾਰ ਦੇ ਕਰੀਬ ਸੁਪਰ ਸੀਡਰ ਹੈ, ਢਾਈ ਸੌ ਦੇ ਕਰੀਬ ਬੇਲਰ ਹੈ। ਸਿਰਫ ਇਹ ਦੋ ਮਸ਼ੀਨ ਨਾਲ ਹੀ ਆਪਣਾ ਸਾਰਾ ਪਰਾਲੀ ਦਾ ਏਰੀਆ ਜਿਹੜਾ ਹੈਗਾ ਉਹ ਕਵਰ ਹੋ ਸਕਦਾ ਹੈ। ਤੇ ਮੇਰੀ ਬੇਨਤੀ ਹੈ ਕਿ ਕਿਸਾਨ ਵੀਰ ਜਿਹੜੇ ਹੈਗੇ ਉਹ ਇਹ ਨਾ ਫੋਕਸ ਕਰਨ ਕਿ ਸਾਨੂੰ ਸਿਰਫ ਬੇਲਰ ਚਾਹੀਦਾ, ਕਿਉਂਕਿ ਬੇਲਰ ਦੇ ਨਾਲ ਸਿਰਫ ਆਧੀ ਜਿਹੜੀ ਆਪਣੀ ਏਰੀਆ ਹੈ ਉਹ ਕਵਰ ਹੋ ਸਕਦਾ, ਬਾਕੀ ਆਧਾ ਜਿਹੜਾ ਹੈਗਾ ਉਹ ਸੁਪਰ ਸੀਡਰ ਦੇ ਨਾਲ ਹੀ ਹੋਵੇਗਾ। ਤੇ ਮੈਂ ਬੇਨਤੀ ਕਰਾਂਗਾ ਜੇ ਕਿਸੇ ਨੂੰ ਬੇਲਰ ਨਹੀਂ ਮਿਲਦਾ ਉਹ ਉਸ ਥਾਂ ਤੇ ਸੁਪਰ ਸੀਡਰ ਯੂਜ਼ ਕਰ ਲਵੇ। ਜਿੱਥੇ ਤੱਕ ਕਈ ਲੋਕ ਇਹ ਕਹਿੰਦੇ ਕਿ ਇਹਦੇ ਵਿੱਚ ਜਿਹੜਾ ਹੈਗਾ ਸੁੰਡ ਆਉਣ ਦੀ ਸੰਭਾਵਨਾ ਰਹਿੰਦੀ ਹੈ, ਪਿਛਲੀ ਵਾਰ ਵੀ ਇਸ ਤਰੀਕੇ ਦੀ ਸ਼ਿਕਾਇਤਾਂ ਆਈਆਂ ਸੀਗੀਆਂ, ਪਰ ਨੁਕਸਾਨ ਕਿਸੇ ਦਾ ਵੀ ਨਹੀਂ ਹੋਇਆ ਕਿਉਂਕਿ ਫਸਲ ਜਿਹੜੀ ਹੈਗੀ ਹੈ ਉਹ ਯੀਲਡ ਉਨੀ ਸੀਗੀ ਤੇ ਇਹ ਪਰਾਲੀ ਦੀ ਸੁੰਡ ਹੈਗੀ ਹੈ ਜਿਹੜਾ ਕਣਕ ਵਿੱਚ ਆ ਗਈ ਸੀ ਤੇ ਜਿਵੇਂ ਆਪਾਂ ਉਹਨੂੰ ਮੋਇਸਚਰ ਜਿਹੜਾ ਹੈਗਾ ਸਫੀਸ਼ੀਐਂਟ ਮਿਲ ਗਿਆ ਤਾਂ ਉਹ ਖਤਮ ਹੋ ਜਾਂਦੀ ਹੈ। ਉਹ ਥੋੜ੍ਹਾ ਜਿਹਾ ਹਾਈ ਟੈਂਪਰੇਚਰ ਹੋਣ ਕਰਕੇ ਸੀਗਾ ਤੇ ਨੁਕਸਾਨ ਵੀ ਕਿਸੇ ਦਾ ਨਹੀਂ ਹੋਇਆ। ਤੇ ਇਸ ਵਾਰ ਪਰਾਲੀ ਵਿੱਚ ਹੀ ਉਹ ਸੁੰਡ ਨਹੀਂ ਹੈ ਤੇ ਇਸ ਕਰਕੇ ਭਾਵੇਂ ਆਪਾਂ ਸੁਪਰ ਸੀਡਰ ਜਾਂ ਕੋਈ ਵੀ ਹੋਰ ਤਰੀਕਾ ਅਪਣਾ ਲਈਏ ਤੇ ਸੁੰਡ ਆ ਨਹੀਂ ਸਕਦੀ, ਕਿਉਂਕਿ ਪਰਾਲੀ ਵਿੱਚ ਵੀ ਕਿਤੇ ਵੀ ਰਿਪੋਰਟਡ ਨਹੀਂ ਹੈ।
ਜਿਵੇਂ ਕਈ ਵਾਰੀ ਅਧਿਕਾਰੀ ਕਰਮਚਾਰੀ ਜਿਹੜਾ ਕਿਸਾਨਾਂ ਨੂੰ ਰੋਕਣ ਲਈ ਜਾਂਦੇ ਹੈਗੇ ਜਾਂ ਉਹਨਾਂ ਨੂੰ ਅਵੇਅਰ ਕਰਨ ਲਈ ਜਾਂਦੇ ਆ, ਉੱਥੇ ਵੀ ਕਈ ਵਾਰੀ ਇਹੋ ਜਿਹਾ ਹੋ ਜਾਂਦਾ ਹੈਗਾ ਕਿ ਜਿਵੇਂ ਪਿਛਲੇ ਵਾਰੀ ਨਹਿਆਂ ਵਾਲੇ ਹੋ ਗਿਆ ਸੀਗਾ, ਤੇ ਉਹਨਾਂ ਨਾਲ ਵੀ ਮਤਲਬ ਕਿ ਬਦਤਮੀਜ਼ੀ ਕੀਤੀ ਸੀ ਕਿਸਾਨਾਂ ਨੇ, ਤੇ ਇਸ ਤਰ੍ਹਾਂ ਦਾ ਕੋਈ ਹੋਰ ਨਾ ਕ- ਆਵੇ ਤਾਂ ਉਹ ਕੀ?
ਦੇਖੋ, ਇੱਕ ਇੱਕ ਆਧ ਇਨਸੀਡੈਂਟ ਨੂੰ ਆਪਾਂ ਜਿਹੜਾ ਹੈਗਾ ਇੱਕ ਜਨਰਲ ਰੂਲ ਨਹੀਂ ਬਣਾ ਸਕਦੇ। ਉਹ ਮੈਂ ਪਹਿਲਾਂ ਵੀ ਕਿਹਾ ਕਿ ਉਹ ਜਿਹੜਾ ਇੱਕ ਇਨਸੀਡੈਂਟ ਸੀਗਾ, ਮੰਦਭਾਗਾ ਇਨਸੀਡੈਂਟ ਸੀ, ਤੇ ਜਿਹੜੀ ਕਿਸਾਨ ਯੂਨੀਅਨ ਸੀ ਉਹਨਾਂ ਨੇ ਵੀ ਉਹਦੀ ਨਿੰਦਾ ਕੀਤੀ ਸੀ। ਤੇ ਉਹ ਤੋਂ ਵੱਖਰੀ ਗੱਲ ਹੈ ਕਿ ਕੁਝ ਕਿਸਾਨ ਯੂਨੀਅਨ ਬਾਅਦ ਵਿੱਚ ਜਿਹੜਾ ਹੈਗਾ ਆਪਣੇ ਜਿਹੜੇ ਉਹਨਾਂ ਦੇ ਨੁਮਾਇੰਦੇ ਹੁੰਦੇ ਨੇ, ਉਹਨਾਂ ਦੇ ਸਪੋਰਟ ਵੀ ਜ਼ਰੂਰ ਆਉਂਦੀ ਹੈ, ਪਰ ਜਨਰਲ ਵਿੱਚ ਉਹ ਮੇਰੇ ਕੋਲ ਮੰਨ ਵੀ ਗਏ ਸੀਗੇ ਕਿ ਇਹ ਬਿਲਕੁਲ ਮਾੜਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਤੇ ਹੁਣ ਵੀ ਜਿਹੜੀ ਮੇਰੀ ਉਹਨਾਂ ਦੇ ਨਾਲ ਮੀਟਿੰਗ ਹੋਈ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇਸ ਤਰੀਕੇ ਦੀ ਹਰਕਤ ਆਪਾਂ ਜਿਹੜਾ ਹੈ ਕਿਸੇ ਤਰੀਕੇ ਨਾਲ ਪ੍ਰਮੋਟ ਨਹੀਂ ਕਰਾਂਗੇ, ਤੇ ਜੇ ਸਾਨੂੰ ਮਸ਼ੀਨਰੀ ਵਗੈਰਾ ਅਵੇਲੇਬਲ ਹੋ ਜਾਂਦੀ ਹੈ ਤਾਂ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ।
ਅਹ ਕਿਸਾਨਾਂ ਵੱਲੋਂ ਹਮੇਸ਼ਾ ਹੀ ਇਹ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਜਿਹੜਾ ਝੋਨੇ ਨੂੰ ਕੱਟਣ ਤੇ ਕਣਕ ਬੀਜਣ ਦਾ ਜਿਹੜਾ ਸ- ਸਮਾਂ ਹੈਗਾ, ਪੀਰੀਅਡ ਹੈਗਾ, ਉਹ ਬਹੁਤ ਘੱਟ ਹੁੰਦਾ ਤੇ ਮਸ਼ੀਨਰੀ ਉਸ ਹਿਸਾਬ ਨਾਲ ਪੂਰੀ ਨਹੀਂ ਆਉਂਦੀ ਜਿਹੜੀ ਓਨੇ ਸਮੇਂ 'ਚ ਉਹ ਕ- ਉਹਨਾਂ ਨੂੰ ਪਰਾਲੀ ਨੂੰ ਖਤਮ ਕਰਦੀ ਹੈ।
ਦੇਖੋ, ਜਿਵੇਂ ਮੈਂ ਕਿਹਾ ਕਿ ਮੈਂ ਜਿਹੜਾ ਇਹ ਏਰੀਆ ਸਮਾਂ ਜਿਹੜਾ ਮੈਂ ਲਿਆ ਹੈ ਇੰਨੀ ਮਸ਼ੀਨਰੀ ਦੇ ਨਾਲ, ਇਹ ਮੈਂ ਟੋਟਲ ਪੰਦਰਾਂ ਤੋਂ ਵੀਹ ਦਿਨ ਦਾ ਸੀਜ਼ਨ ਲਿਆ ਹੈ, fifteen to twenty days. Otherwise ਆਪਾਂ ਜਿਹੜਾ ਹੈਗਾ ਇੱਕ ਮਹੀਨੇ ਦਾ ਲੈਂਦੇ ਆ। ਇੱਕ ਸੁਪਰ ਸੀਡਰ ਜਿਹੜਾ ਹੈਗਾ ਇੱਕ ਦਿਨ ਵਿੱਚ ਛੇ ਏਕੜ ਮਿਨੀਮਮ ਕਰ ਹੀ ਲੈਂਦਾ ਹੈ, ਤੇ ਸਿਰਫ ਜੇ ਸੋਲਾਂ ਸਤਾਰਾਂ ਦਿਨ ਵੀ ਕੰਮ ਕਰੇ ਤਾਂ ਸੌ ਏਕੜ ਹੋ ਗਿਆ। ਇਸੇ ਤਰੀਕੇ ਨਾਲ ਜਿਹੜਾ ਇੱਕ ਬੇਲਰ ਹੈ ਉਹ ਵੀ ਇੱਕ ਸੀਜ਼ਨ ਵਿੱਚ ਹਜ਼ਾਰ ਏਕੜ ਵੀ ਕਰ ਲੈਂਦਾ, ਕਿਉਂਕਿ ਇਹ ਡਬਲ ਸ਼ਿਫਟ ਵਿੱਚ ਕੰਮ ਕਰਦੇ ਨੇ। ਪਰ ਮੈਂ ਉਹਨਾਂ ਦਾ ਵੀ ਸਿਰਫ ਸੱਤ ਸੌ ਏਕੜ ਹੀ ਲਿਆ, ਛੇ ਤੋਂ ਸੱਤ ਸੌ ਏਕੜ। ਉਹਦੇ ਨਾਲ ਵੀ ਮੇਰਾ ਛੇ ਲੱਖ ਏਕੜ ਜਿਹੜਾ ਹੈਗਾ ਉਹ ਮੈਨੇਜ ਹੋ ਜਾਏਗਾ, ਜਿੰਨੀ ਮਸ਼ੀਨਰੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੇ ਇਹ ਬੇਸਿਕਲੀ ਜਿਹੜਾ ਕਹਿੰਦੇ ਆ ਕਿ ਸਾਡੇ ਕੋਲ ਸਫੀਸ਼ੀਐਂਟ ਸਾਧਨ ਨਹੀਂ ਹੈ, ਉਹਨਾਂ ਦਾ ਸਿਰਫ ਫੋਕਸ ਇਹ ਹੈ ਕਿ ਸਾਨੂੰ ਬੇਲਰ ਮਿਲ ਜਾਵੇ। ਤੇ ਸਿਰਫ ਬੇਲਰ, ਮੈਂ ਪਹਿਲਾਂ ਵੀ ਕਹਿ ਦਿੱਤਾ ਕਿ ਜਿੰਨੀ ਆਪਣੇ ਕੋਲ ਪਰਾਲੀ ਆਉਂਦੀ ਹੈ ਉਹਨੂੰ ਫਿਰ ਇਸਤੇਮਾਲ ਕਰਨ ਦੇ ਵਾਸਤੇ ਉਨੇ ਕੰਪਨੀਆਂ ਵੀ ਹੋਣੀ ਚਾਹੀਦੀ ਹੈ। ਉਹਨਾਂ ਸਾਡੇ ਕੋਲ ਹਾਲੇ ਬਠਿੰਡੇ ਵਿੱਚ ਨਹੀਂ ਹੈ, ਇਨਫੈਕਟ ਕਿਸੇ ਵੀ ਜ਼ਿਲ੍ਹੇ ਵਿੱਚ ਨਹੀਂ ਹੈ। ਸਾਡੇ ਕੋਲ ਜਿੰਨਾ ਹੈਗਾ ਪੰਜਾਹ ਪਰਸੈਂਟ, ਪੰਜਾਹ ਪਰਸੈਂਟ ਦੇ ਨੇੜੇ ਤੇੜੇ ਜਿਹੜਾ ਏਰੀਆ ਹੈ ਉਹ ਆਪਾਂ ਬੇਲਰਾਂ ਦੇ ਨਾਲ ਮੈਨੇਜ ਕਰ ਸਕਦੇ ਹਾਂ, ਕਿਉਂਕਿ ਬਾਕੀ ਪੰਜਾਹ ਪਰਸੈਂਟ ਜਿਹੜਾ ਹੈਗਾ ਉਹਦੇ ਵਿੱਚ ਸੁਪਰ ਸੀਡਰ ਇਸਤੇਮਾਲ ਕਰਨਾ।
ਜਿਵੇਂ ਪਿਛਲੇ ਸਾਲ ਵੀ ਜੇ ਦੇਖਿਆ ਜਾਏ ਤਾਂ ਬਹੁਤ ਅੱਗ ਘੱਟ ਲੱਗੀ ਸੀ। ਜੇ ਦੇਖਿਆ ਜਾਵੇ, ਤੁਸੀਂ ਦੱਸਿਆ ਸੀਗਾ ਵੀ ਪੰਜ ਪਿੰਡਾਂ ਅਹ ਪਿੰਡਾਂ 'ਚ ਇੱਕ ਪਰਸੈਂਟ ਵੀ ਅੱਗ ਨਹੀਂ ਲੱਗੇਗੀ। ਇਸ ਵਾਰ ਕਿੰਨਾ ਕੁ ਮਤਲਬ ਕਿ ਕਾਮਯਾਬ ਹੋ ਸਕਦਾ?
ਦੇਖਿਏ, ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਵੀ ਪਿੰਡ ਵਿੱਚ ਅੱਗ ਨਾ ਲੱਗੇ। ਮੇਰੀ ਜਿਹੜੀ ਸ਼ੰਕਾ ਹੈਗੀ ਹੈ ਉਹ ਸਿਰਫ ਇਹ ਹੈ ਕਿ ਕਈ ਥਾਵਾਂ ਤੇ ਕਿਸਾਨ ਜਿਹੜੇ ਹੈਗੇ ਸੁਪਰ ਸੀਡਰ ਨੂੰ ਇਸਤੇਮਾਲ ਕਰਨ ਵੇਲੇ ਵੀ ਜਿਹੜੀ ਲਾਈਨ ਬਰਨਿੰਗ ਹੈ ਉਹ ਕਰ ਦਿੰਦੇ ਆ, ਉਹਦੇ ਕਰਕੇ ਵੀ ਸਾਨੂੰ ਸਪੌਟਸ ਜਿਹੜੇ ਹੈਗੇ ਆ ਉਹ ਵੱਜ ਜਾਂਦੇ ਆ। ਤੇ ਕਈ ਥਾਵਾਂ ਤੇ ਜਦ ਆਪਾਂ ਇਹ ਬੇਲਿੰਗ ਕਰ ਦਿੰਦੇ ਆ, ਉਹਦੇ ਬਾਅਦ ਜਿਹੜੀ ਰਹਿੰਦ ਖੂੰਹਦ ਹੁੰਦੀ ਹੈ ਉਹਨੂੰ ਅੱਗ ਲੱਗਦੀ ਹੈ, ਉਹ ਵੀ ਸੈਟੇਲਾਈਟ ਜਿਹੜਾ ਹੈਗਾ ਉਹ ਪਿਕ ਕਰਦਾ ਹੈ। ਤੇ ਇਸ ਕਰਕੇ ਨੰਬਰਸ ਜਿਹੜਾ ਹੈਗਾ ਉਹ ਬੜਾ ਉਸ ਤਰੀਕੇ ਦੀ ਚੀਜ਼ ਹੈ ਕਿ ਉਹਦੇ ਵਿੱਚ ਕੋਈ ਬੰਦਾ ਬਹੁਤ ਜ਼ਿਆਦਾ ਯਕੀਨ ਵੀ ਨਹੀਂ ਕਰ ਸਕਦਾ ਕਿ ਨੰਬਰ ਸੱਚ ਕਿੰਨਾ, ਝੂਠ ਕਿੰਨਾ, ਕਿਉਂਕਿ ਉਹਦੇ ਵਿੱਚ ਇਹ ਵੀ ਹੋ ਸਕਦਾ ਕਿ ਬੇਲਿੰਗ ਹੋ ਗਈ ਹੈ ਤਾਂ ਰਹਿੰਦ ਖੂੰਹਦ ਸੀਗੀ, ਉਹਦੇ ਵੀ ਉਹ ਵੀ ਨੰਬਰ ਹੈ। ਇਹ ਵੀ ਹੋ ਸਕਦਾ ਕਿ ਪਹਿਲੇ ਰੀਪਰ ਚਲਾਇਆ ਗਿਆ, ਰੀਪਰ ਚਲਾਉਣ ਤੋਂ ਬਾਅਦ ਅੱਗ ਲੱਗੀ ਜਿਹੜੀ ਐਕਚੁਅਲ ਅੱਗ ਹੈ। ਇਹ ਵੀ ਹੋ ਸਕਦਾ ਕਿ ਬੰਦੇ ਨੇ ਸਿਰਫ ਲਾਈਨ ਬਰਨਿੰਗ ਕੀਤੀ, ਉਹ ਵੀ ਵਹੀ ਸੇਮ। ਤੇ ਸੈਟੇਲਾਈਟ ਤਿੰਨਾਂ ਨੂੰ ਇੱਕ ਹੀ ਗਿਣਦਾ ਹੈ, ਉਹਦੇ ਵਾਸਤੇ ਤਿੰਨੋਂ ਚੀਜ਼ਾਂ ਵਨ ਇਨਸੀਡੈਂਟ ਹੈ। ਪਰ ਸਾਡੇ ਜੋ ਐਕਚੁਅਲ ਪੋਲੂਸ਼ਨ ਦੇ ਹਿਸਾਬ ਨਾਲ ਦੇਖਿਆ ਜਾਏ ਤਾਂ ਜਿਹੜਾ ਬੇਲਿੰਗ ਹੋ ਗਈ ਉਹਦੇ ਬਾਅਦ ਤਾਂ ਕੁਝ ਪੋਲੂਸ਼ਨ ਹੈ ਨਹੀਂ। ਲਾਈਨ ਬਰਨਿੰਗ ਵਿੱਚ ਦਸ ਇੱਕ ਪਰਸੈਂਟ ਪੋਲੂਸ਼ਨ ਹੁੰਦਾ ਹੈ, ਰੀਪਰ ਦੇ ਬਾਅਦ ਤਾਂ ਪੂਰਾ ਹੀ ਪੋਲੂਸ਼ਨ ਹੈ। ਤੇ ਗਿਣਤੀ ਵਿੱਚ ਮੈਂ ਨਹੀਂ ਜਾ ਰਿਹਾ, ਆਪਾਂ ਤਾਂ ਫੋਕਸ ਇਹ ਕਰ ਰਹੇ ਹਾਂ ਕਿ ਪਰਾਲੀ ਮੈਨੇਜ ਹੋਏ, ਧੂੰਆਂ ਘੱਟ ਜਾਏ।
ਜਿਵੇਂ ਤੁਸੀਂ ਦੱਸਿਆ ਵੀ ਪ- ਪਰਾਲੀ 'ਚ ਜਿਹੜੀ ਸੁੰਡੀ ਵੀ ਪਈ ਸੀਗੀ ਕਣਕ ਨੂੰ, ਪਰ ਉਹਦੇ ਨੁਕਸਾਨ ਨਹੀਂ ਹੋਇਆ ਸੀ। ਕਈ ਕਿਸਾਨ ਹੈ ਜਿਹੜੇ ਲਗਾਤਾਰ ਜਿਹੜੇ ਪਰਾਲੀ 'ਚ ਹੀ ਕ- ਕਣਕ ਬੀਜ ਰਹੇ, ਸੁੰਡੀ ਪੈਂਦੀ ਵੀ ਹੈ, ਉਹ ਕਹਿੰਦੇ ਆਪਦੀ ਆਪ ਹੀ ਉਹ ਖਤਮ ਹੋ ਜਾਂਦੀ ਹੈ ਤੇ ਉਹਤੇ ਸਾਨੂੰ ਪ- ਵੀ ਰੇਹ ਵੀ ਘੱਟ ਪਾਉਣੀ ਪੈਂਦੀ ਹੈ ਤੇ ਕਣਕ ਵੀ ਉਹ ਝਾੜ ਵਧੀਆ।
ਮੈਂ ਇਹ ਕਿਹਾ ਕਿ ਜਿਹੜੀ ਸੁੰਡ ਹੈ, ਇਹ ਪਰਾਲੀ ਦੀ ਸੁੰਡ ਹੈ, ਇਹ ਕਣਕ ਨੂੰ ਬਹੁਤਾ ਨੁਕਸਾਨ ਨਹੀਂ ਪਹੁੰਚਾਵੇਗੀ ਜੇ ਤੁਸੀਂ ਕਣਕ ਦੇ ਲਈ ਜਿਹੜਾ ਮੋਇਸਚਰ, ਬਾਕੀ ਸਾਰੀ ਚੀਜ਼ਾਂ ਹੋ, ਉਹ ਬਰਾਬਰ ਕਰ ਰਹੇ ਹੋ। ਜੇ ਤੁਸੀਂ ਖੁਸ਼ਕੀ ਵਾਲਾ ਡਾਲ ਦਿੱਤਾ ਕਈ ਸਾਰਾ, ਉਹ ਟੈਂਪਰੇਚਰ ਥੋੜਾ ਵੱਧ ਰਹਿ ਗਿਆ, ਤੁਸੀਂ ਮੋਇਸਚਰ ਉਹਨੂੰ ਨਹੀਂ ਦਿੱਤਾ, ਪਾਣੀ ਨਹੀਂ ਲਾਇਆ, ਤੇ ਉਸ ਕਰਕੇ ਸੁੰਡ ਦੇ ਕਰਕੇ ਨੁਕਸਾਨ ਥੋੜਾ ਜਿਹਾ ਜ਼ਿਆਦਾ ਹੋ ਜਾਂਦਾ। ਉਹ ਵੀ ਮੈਂ ਜਿਵੇਂ ਕਿਹਾ ਕਿ ਐਕਸੈਪਸ਼ਨ ਸੀਗੇ ਕਿ ਤੁਸੀਂ ਗਿਣ ਚੁਣ ਕੇ ਦੱਸ ਸਕਦੇ ਹੋ ਕਿ ਕਿੰਨੇ ਕਿਸਾਨਾਂ ਦਾ ਇਸ ਤਰੀਕੇ ਨਾਲ ਨੁਕਸਾਨ ਹੋਇਆ। ਜਿਹੜੀ ਵਾਸਟ ਮੈਜੋਰਿਟੀ ਹੈ, ਕਿਸੇ ਨੂੰ ਵੀ ਕੋਈ ਇਸ ਤਰੀਕੇ ਦਾ ਨੁਕਸਾਨ ਨਹੀਂ ਹੋਇਆ। ਤੇ ਜਿਵੇਂ ਉਹ ਕਹਿੰਦੇ ਕਿ ਆਹਿਸਤਾ ਆਹਿਸਤਾ ਖੁਦ ਹੀ ਖਤਮ ਹੋ ਜਾਂਦੀ ਹੈ, ਤੁਹਾਨੂੰ ਉਹਦੇ ਵਾਸਤੇ ਕੁਝ ਕਰਨ ਦੀ ਲੋੜ ਨਹੀਂ। ਇਸ ਵਾਰ ਪਰਾਲੀ ਵਿੱਚ ਹੀ ਸੁੰਡ ਨਹੀਂ ਹੈ ਤੇ ਇਸ ਕਰਕੇ ਕਣਕ ਵਿੱਚ ਤਾਂ ਵੈਸੇ ਵੀ ਆ ਹੀ ਨਹੀਂ ਸਕਦੀ।
ਜੀ, ਇਹ ਜਿਹੜੇ ਕਿਸਾਨ ਲਗਾਤਾਰ ਕਈ ਸਾਲਾਂ ਤੋਂ ਇਹ ਪਰਾਲੀ 'ਚ ਬੀਜ ਰਹੇ ਜੀ, ਜੇ ਉਹ ਕਿਸਾਨਾਂ ਨੂੰ ਅੱਗੇ ਲਿਆ ਕੇ ਤੇ ਇਹਨਾਂ ਨੂੰ ਕਿਸਾਨਾਂ ਨੂੰ ਅਵੇਅਰ ਕੀਤਾ ਜਾਵੇ।
ਆਪਾਂ ਜਿਹੜੇ ਮੈਂ ਹੁਣ ਦਸ ਇੱਕ ਕੈਂਪ ਲਾਏ ਤੇ ਉਹਦੇ ਵਿੱਚ ਵੀ ਜਿਹੜਾ ਮੈਂ ਖੁਦ ਅਟੈਂਡ ਕੀਤੇ ਨੇ, ਉਹਦੇ ਵਿੱਚ ਵੀ ਆਪਾਂ ਕਈ ਸਾਰੇ ਐਸੇ ਕਿਸਾਨ ਨਾਲ ਸੀਗੇ ਮੇਰੇ ਜਿਹੜਾ ਕਿ ਖੁਦ ਕਰ ਰਹੇ ਹੈ ਦਸ ਦਸ ਸਾਲ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਸੋਲਾਂ ਤੋਂ ਜਾਂ ਦੋ ਹਜ਼ਾਰ ਬਾਰਾਂ ਤੋਂ ਵੀ ਕਈ ਕਿਸਾਨ ਨੇ ਜਿਨ੍ਹਾਂ ਨੇ ਕਦੀ ਪਰਾਲੀ ਨੂੰ ਅੱਗ ਨਹੀਂ ਲਾਈ। ਉਹਨਾਂ ਨੇ ਵੀ ਉੱਥੇ ਜਾ ਕੇ ਜਿਹੜਾ ਹੈਗਾ ਕਿਸਾਨਾਂ ਨੂੰ ਪ੍ਰੇਰਿਤ ਕੀਤਾ, ਉਹਨਾਂ ਨੂੰ ਦੱਸਿਆ ਕਿ ਕਿਵੇਂ ਉਹ ਬੈਟਰ ਇਸ ਨੂੰ ਮੈਨੇਜ ਕਰ ਸਕਦੇ।
Thank you.
ਠੀਕ ਹੈ।
ਕਿਉਂਕਿ ਅੱਗੇ ਝੋਨੇ ਦੀ ਪਰਾਲੀ ਹੈ ਜਿਹੜੀ ਉਹ ਆ ਰਹੀ ਹੈ ਤੇ ਇਸ ਨੂੰ ਲੈ ਕੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ। ਇਹਨਾਂ ਦਾ ਤੇ ਡਿਪਟੀ ਕਮਿਸ਼ਨਰ ਸਾਹਿਬ ਦਾ ਕਹਿਣਾ ਹੈਗਾ ਕਿ ਜਿਹੜੀ ਮਸ਼ੀਨਰੀ ਆ ਉਹ ਪੂਰੀ ਉਪਲਬਧ ਹੈਗੀ ਅਤੇ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਸਮੱਸਿਆ ਦੇ ਨਹੀਂ ਆਉਣ ਦਿੱਤੀ ਜਾਵੇਗੀ ਤੇ ਉਹਨਾਂ ਨੇ ਉਮੀਦ ਕੀਤੀ ਕਿ ਇਸ ਵਾਰ ਪਰਾਲੀ ਨੂੰ ਅੱਗ ਨਹੀਂ ਲੱਗੇਗੀ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।